ਹੁਣ ਪ੍ਰਸ਼ਨ ਪੈਦਾ ਹੁੰਦਾ ਜਪੀਏ ਵਾਹਿਗੁਰੂ ਵਾਹਿਗੁਰੂ ਧਿਆਨ ਕਿੱਥੇ ਰੱਖੀਏ ਬਦਕਸ਼ਮਤੀਏ ਅਕਸਰ ਇਹ سلسلہ ਉਹ ਲੋਕ ਦੱਸਦੇ ਨੇ ਜਿਨ੍ਹਾਂ ਦਾ ਸਵੈਮ ਇਸ ਬਾਰੇ ਕੋਈ ਅਨੁਭਵ ਨਹੀਂ ਹੁੰਦਾ ਕਹਿੰਦੇ ਤਸਵੀਰ ਦੇ ਧਿਆਨ ਜੋੜੋ ਮੂਰਤੀ ਦੇ ਧਿਆਨ ਜੋੜੋ ਇੱਥੇ ਧਿਆਨ ਜੋੜੋ ਗੁਰੂ ਗ੍ਰੰਥ ਸਾਹਿਬ ਵਿੱਚ ਮੈਨੂੰ ਇੱਕ ਸ਼ਬਦ ਵੀ ਐਸਾ ਨਹੀਂ ਮਿਲਿਆ ਜਿੱਥੇ ਸਤਿਗੁਰ ਨੇ ਕਿਹਾ ਹੋਵੇ ਇੰਜ ਕਰੋ ਐਸਾ ਕਰੋ ਬੇਸ਼ਤਰ ਸੰਤ ਐਸਾ ਕਹਿੰਦੇ ਅਗਰ ਮੂਰਤੀ ਧਿਆਨ ਜੋੜਨਾ ਹੈ ਧਿਆਨ ਬਾਹਰ ਗਿਆ ਤਸਵੀਰ ਦੇ ਧਿਆਨ ਜੋੜਨਾ ਹੈ ਧਿਆਨ ਬਾਹਰ ਗਿਆ ਮੱਥੇ ਤੇ ਧਿਆਨ ਜੋੜਨਾ ਹੈ ਧਿਆਨ ਬਾਹਰ ਗਿਆ ਧਿਆਨ ਤੇ ਅੰਤਰਮੁਖੀ ਕਰਨਾ ਹੈ ਤੋਂ ਧਿਆਨ ਨੂੰ ਅੰਦਰ ਕਰੀਏ ਇਹਦੇ ਵਾਸਤੇ ਕੋਈ ਸਾਧਨ ਵਸੀਲਾ ਸਾਹਿਬ ਕਹਿੰਦੇ ਨੇ ਧੋਨ ਮੇ ਧਿਆਨ ਧਿਆਨ ਮੇ ਜਾਣਿਆ ਗੁਰਮੁਖ ਅਕਥ ਕਹਾਣੀ ਧੁਨ ਦੇਖ ਧਿਆਨ ਜੋੜ ਉਹ ਧੁਨ ਵਾਹਿਗੁਰੂ ਇਹ ਧੁਨ ਹੈ ਨਾ ਇਹਦੇ ਚ ਧਿਆਨ ਜੋੜਨਾ ਤੇ ਧੁਨ ਦਾ ਤੇ ਕੋਈ ਨਾ ਰੰਗ ਨਾ ਰੂਪ ਆਵਾਜ਼ ਦਾ ਤੇ ਕੋਈ ਰੰਗ ਰੂਪ ਨਹੀਂ ਹੈ ਕੋਈ ਚਕਰ ਚੇਨ ਨਹੀਂ ਹੈ ਤੁਹਾਡੇ ਵਿੱਚ ਜਿਹੜੇ ਕੋਈ ਸਮਾਰਗ ਦੇ ਪੰਦੇ ਆਉਣਗੇ ਥੋੜਾ ਬਹੁਤ ਕਰਦੇ ਆਉਣਗੇ ਸ਼ਾਇਦ ਉਹਨਾਂ ਦੇ ਪੱਲੇ ਕੁਝ ਪਵੇ ਬਾਕੀਆਂ ਲਈ ਇਹ ਸੇਲ ਅਲੋਣੀ ਛਟਣੀ। ਧੁਨ 'ਚ ਮੈਂ ਧਿਆਨ ਇਕਾਗਰਤਾ ਵਖਸ਼ਣੀ ਧੁਨ 'ਚ ਮੈਂ ਧਿਆਨ ਧਿਆਨ 'ਚ ਜਾਣਿਆ ਗੁਰਮੁਖ ਅਕਥ ਕਹਾਣੇ ਧੁਨ ਦੇਚ ਧਿਆਨ ਜੋੜਨਾ ਹੈ। ਸ਼ਬਦ ਦੇਚ ਸੁਰਤ ਜੋੜਨੀ ਹੈ। ਕਿ ਧੁਨ ਦਾ ਨਾ ਕੋਈ ਰੰਗ ਨਾ ਕੋਈ ਰੂਪ ਕਿਸ ਤਰ੍ਹਾਂ ਧਿਆਨ ਜੋੜਨਾ ਹੈ। ਦੋਨੋਂ ਦਾ ਨਾ ਕੋਈ ਆਕਾਰ ਨਾ ਕੋਈ ਚਕਰ ਚੇਨ ਤੁੰਦੇ ਚ ਕਿਸ ਤਰ੍ਹਾਂ ਧਿਆਨ ਜੋੜੀਏ ਸਾਇਬ ਕੰਦੇ ਦੋਨੋਂ ਨੂੰ ਸੁਣੋ ਤੇ ਸੁਣ ਤਾਂ ਹੀ ਸਕੇਗਾ ਮਨੁੱਖ ਜੇ ਧਿਆਨ ਹੈ ਨਹੀਂ ਤੇ ਨਹੀਂ ਸੁਣ ਸਕੇਗਾ ਇੱਕ ਮਨੁੱਖ ਉੱਚੀ ਉੱਚੀ ਬੋਲ ਰਿਹਾ ਹੁੰਦਾ ਹੈ ਦੂਜਾ ਸੁਣ ਰਿਹਾ ਹੁੰਦਾ ਤੇ ਸੁਣਨ ਵਾਲਾ ਅਚਨ ਚੇਤ ਕਹਿ ਦਿੰਦਾ ਮਿੱਤਰਾ ਇਹ ਗੱਲ ਫਿਰ ਆਖ ਮੈਂ ਨਹੀਂ ਸੁਣੀ ਵੇ ਤੂੰ ਕਿਉਂ ਨਹੀਂ ਸੁਣੇ ਕਹਿੰਦਾ ਮੇਰਾ ਧਿਆਨ ਕਿਸੇ ਹੋਰ ਪਾਸੇ ਚਲ ਗਿਆ ਤੂੰ ਸੁਣਨਾ ਤੇ ਧਿਆਨ ਨੇ ਔਰ ਕਿਸ ਨੇ ਸੁਣਨਾ ਧਿਆਨ ਨਹੀਂ ਹੈ ਕੋਈ ਵਾਹਿਗੁਰੂ ਵਾਹਿਗੁਰੂ ਜਪ ਰਿਹਾ ਹੈ ਨਹੀਂ ਸੁਣਾਈ ਦੇਗਾ ਐਵੇਂ ਜ਼ਬਾਨ ਤੇ ਬੋਲਦੀ ਬਾਣੀ ਪੜ ਰਿਹਾ ਹੈ ਅਗਰ ਉਸ ਵਿੱਚ ਧਿਆਨ ਨਹੀਂ ਤੋ ਸੰਬੰਧ ਨਹੀਂ ਜੁੜੇਗਾ ਭੋਜਨ ਦੀ ਬੁਰਕੀ ਮੋਂਦੇ ਰਾਹੀਂ अंदर जाएगी पच के होन बनेगी मिंज बनेगी मास बनेगी गुरु का मंत्र शब्द कन्ना दे राही अंदर प्रवेश करेगा समाधि बनेगा आनंद बनेगा महारस बनेगा शब्द मूह दे राही अंदर नहीं जाएगा मुंह दे बाहर प्रगट होएगा, कन्ना राही अंदर प्रवेश करेगा सरवनन गोविंद गुण सुनो अर गाओ रसना गीत ਗੁਰੂ ਤੇਗ ਬਹਾਦਰ ਸਾਹਿਬ ਜੀ ਜ਼ਬਾਨ ਨਾਲ ਉਚਾਰਨ ਕਰੋ ਕੰਨ ਨਾਲ ਸੁਣਾ ਗਾ ਵੀਏ ਸੁਣੀਏ ਮਨ ਰਖੀਏ ਬਾ ਹੁਣ ਮੈਂ ਅਰਥ ਕਰਾਂ ਇਹ ਇਤਨਾ ਔਖਾ ਕਮ ਹੈ ਇਤਨਾ ਔਖਾ ਕਮ ਹੈ ਸਤਿਗੁਰੂ ਨੂੰ ਕਹਿਣਾ ਪਏ ਆਖਣ ਔਖਾ ਸੱਚਾ ਨਾ ਔਖਾ ਇਹ ਕਥਾ ਕਰਨੀ ਕੀਰਤਨ ਕਰਨਾ ਪਾਠ ਕਰ ਲੈਣਾ ਜਾਂ ਧਿਆਨ ਤੋਂ ਬਿਨਾਂ ਵਾਹਿਗੁਰੂ ਵਾਹਿਗੁਰੂ ਘੰਟਾ ਦੋ ਘੰਟਾ ਕਰ ਲੈਣਾ ਇਤਨਾ ਔਖਾ ਨਹੀਂ ਜ਼ਬਾਨ ਵਾਹਿਗੁਰੂ ਉਚਾਰਨ ਕਰੇ ਤੇ ਮਨ ਸੁਣੇ ਇਹ ਕਮ ਔਖਾ ਗਾ ਵੀਏ ਸੁਣੀਏ ਜੇ ਮੈਂ ਸੁਣਿਆ ਹੀ ਨਹੀਂ ਤਾਂ ਸ਼ਬਦ ਅੰਦਰ ਗਿਆ ਹੀ ਨਹੀਂ ਫਿਰ ਸਦੋ ਅੰਦਰ ਗਿਆ ਹੀ ਨਹੀਂ ਤੇ ਅੰਦਰ ਦੀ ਦੁਨੀਆ ਬਦਲ ਨਹੀਂ ਨੇ ਜਸਸ ਸਾਰਾ ਦਿਨ ਪਾਣੀ ਦਾ ਘੁੱਟ ਮੇਰੇ ਮੂੰਹ ਚੋਬੇ ਮੈਂ ਥੱਲੇ ਨਾ ਕਰਾਂ ਪਿਆਸ ਨਹੀਂ ਮਿਟੇਗੀ ਸਾਰਾ ਦਿਨ ਭੋਜਨ ਦੀ ਬੁਰਕੀ ਮੇਰੇ ਮੂੰਹ ਛੇ ਮੈਂ ਥੱਲੇ ਨਾ ਕਰਾਂ ਭੁੱਖ ਨਹੀਂ ਮਿਟੇਗੀ ਸਾਰਾ ਦਿਨ ਮੈਂ ਵਾਹਿਗੁਰੂ ਵਾਹਿਗੁਰੂ ਜਪਦਾ ਰਾਵਾਂ ਕੱਖ ਵੀ ਕੁਝ ਤਬਦੀਲੀ ਨਹੀਂ ਹੋਣੀ ਕੁਝ ਵੀ ਨਹੀਂ ਹੋਣਾ 18 18 ਘੰਟੇ ਪਾਠ ਕਰਨ ਵਾਲੇ ਮੈਂ ਪਾਠੀ ਦੇਖੇ ਨੇ ਦਿੱਲੀ ਵਿੱਚ ਅੰਮ੍ਰਿਤਸਰ ਦੇ ਵਿੱਚ ਪਟਨਾ ਸਾਹਿਬ ਦੇ ਛਜੂਰ ਸਾਹਿਬ ਦੇ ਇਕ ਪਾਠ ਤੋਂ ਉਠੇ ਦੂਜੇ ਤੇ ਦੂਜੇ ਤੋਂ ਉਠੇ ਤੀਜੇ ਤੇ 18 18 ਘੰਟੇ ਪਾਠ 24 ਘੰਟੇ ਅੰਜ ਕਰ ਰਹੇ ਬੇਚੈਨ ਪਰੇਸ਼ਾਨ ਦੁਖੇ ਲੋਭ ਹੰਕਾਰ ਵਾਸ਼ਨਾ ਚਾਉਟ ਫਰੇ ਕੋਈ ਤਬਦੀਲੀ ਨਹੀਂ ਕੋਈ ਅੰਦਰ ਦੀ ਦੁਨੀਆ ਬਦਲੀ ਨਹੀਂ ਅੰਦਰ ਦੀ ਦੁਨੀਆ ਤੇ ਤਾਂ ਬਲੇ ਕੋਈ ਪੰਗਤੀ ਅੰਦਰ ਜਾਏ ਅੰਦਰ ਜਾਏਗੀ ਤਾਂ ਜ਼ਰੂਰ ਬਦਲੀ ਕਹੇਗੀ ਕਿਨਕਾ ਇੱਕ ਜਿਸ ਜੀਵ ਬਸਾਵੇ ਤਾਂ ਕੀ ਮਹਿਮਾ ਗਣੀ ਨਾ ਆਵੇ ਜਪਣਾ ਜ਼ਬਾਨ ਉਚਾਰਨ ਕਰੇ ਤੇ ਮਨ ਸੁਣੇ ਹੁਣ ਇੱਕ ਬੁਨਿਆਦੀ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖਦੇ ਆਂ ਫਿਰ ਖੁਲਾਸਾ ਜਦ ਮਨ ਵਿੱਚ ਪੁਰਨਾ ਪੈਦਾ ਹੁੰਦਾ ਹੈ ਨਾ ਬੋਲਣ ਦਾ ਉਹ ਮਨ 나भी ਨਾਲ ਟਕਰੰਦੀ ਨਾਬ ਨਾਬੀ ਇੱਥੋਂ ਫਿਰ ਆਵਾਜ਼ ਉੱਠਦੀ ਏ ਧੁਨ ਉੱਠਦੀ ਏ ਇਸ ਵਾਸਤੇ ਸਾਰੇ ਭਾਰਤ ਦੇ ਚ ਨਾਭੀ ਨੂੰ ਧੁਨੀ ਕਹਿੰਦੇ ਨੇ ਧੁਨੀ ਧੁਨੀ ਤੋਂ ਮੁਰਾਦ ਜਿੱਥੋਂ ਧੁਨ ਉੱਠਦੀ ਏ ਆਵਾਜ਼ ਉੱਠਦੀ ਬਨਾਏ ਦੇ ਨਕਤਾਬ ਜੀ ਦੇ ਸਾਹਮਣੇ ਰੱਖ ਰਿਹਾ ਧਿਆਨ ਨਾਲ ਸੁਣ ਨਾਭੀ ਨੂੰ ਧੁਨੀ ਕਿਉਂ ਕਹਿ ਦਿੱਤਾ ਧੁਨ ਇੱਥੋਂ ਹੀ ਉੱਠਦੀ ਏ ਪਵਨ ਟਕਰਾਂਦੀ ਹੈ ਨਾਭੀ ਨਾਲ ਨਾਭੀ ਥੋੜੀ ਖੁੱਲਦੀ ਹੈ ਜਿਵੇਂ ਸ਼ੈਣਾਈ ਮੁਰਲੀ ਹੈ ਸੰਖ ਹੈ ਫਨੇਰੀ ਹੈ ਨਰਸਿੰਘਾ ਹੈ ਇਹ ਫੂਕ ਦੇਣ ਨਾਲ ਵੱਜਦੇ ਨੇ ਆਵਾਜ਼ ਕੱਢਦੇ ਨੇ ਨਾਭੀ ਬਿਲਕੁਲ ਇੰਜ ਕਹਿ ਲਓ ਸੰਖ ਦੀ ਤਰ੍ਹਾਂ ਫਨੇਰੀ ਦੀ ਤਰ੍ਹਾਂ ਨਰਸਿੰਘੇ ਦੀ ਤਰ੍ਹਾਂ ਪਵਨ ਟਕਰਾਂਦੀ ਹੈ ਉੱਥੋਂ ਬਾਣੀ ਆਵਾਜ਼ ਨਿਕਲਦੀਏ ਦੇਹੀ ਮਾਟੀ ਬੋਲੇ ਪਵਨ ਨਭੀ ਮਾਸ ਦਾ ਟੁਕੜਾ ਮਿੱਟੀ ਦੇਹੀ ਮਾਟੀ ਪਵਨ ਦੇ ਟਕਰਾਂਦੇ ਆ ਆਵਾਜ਼ ਨਿਕਲਦੀਏ ਬੋਲੇ ਪਵਨ ਦੇਹੀ ਮਾਟੀ ਬੋਲੇ ਪਵਨ ਜੈਸੇ ਮਨ ਦੇ ਭੁਰਨਾ ਹੁੰਦਾ ਕੁਝ ਵੀ ਬੋਲਣ ਦਾ ਪਵਨ ਨਭੀ ਨਾਲ ਟਕਰਾਂਦੀ ਨਾभी ਥੋੜੀ ਜਿਹਾ ਖੁੱਲਦੀ ਇੱਥੋਂ ਆਵਾਜ਼ ਉੱਠਦੀ ਉਹਨੂੰ ਪਰਾ ਕਹਿੰਦੇ ਨੇ ਸਿਰਫ ਧੁਨ ਉੱਠੀ ਹੈ ਉਹ ਫਿਰ ਉੱਠ ਕੇ ਧੁਨ ਹਿਰਦੇ ਤੱਕ ਪਹੁੰਚਦੀ ਇਹਨੂੰ ਪਸੰਤੀ ਕਹਿੰਦੇ ਨੇ ਜਿੱਥੇ ਅੱਖਰ ਬਣਦੇ ਨੇ ਆਵਾਜ਼ ਨੂੰ ਅੱਖਰ ਮਿਲਦੇ ਨੇ ਇਹ ਕੰਮ ਬਹੁਤ ਛੇਤੀ ਚੁੰਦਾ ਹੈ ਤੇਜ਼ੀ ਚੁੰਦਾ ਹੈ ਹਿਰਦੇ ਤੋਂ ਉੱਠ ਕੇ ਇਹ ਧੁਨ ਕੰਠ ਤੱਕ ਪਹੁੰਚਦੀ ਇਹਨੂੰ ਮਧਮਾ ਕਹਿੰਦੇ ਨੇ ਪੂਰਾ ਵਾਕ ਬਣ ਜਾਂਦਾ ਹੈ ਜ਼ਬਾਨ ਬਿਆਨ ਕਰ ਦਿੰਦੀ ਏ ਇਹਨੂੰ ਬੈਖਰੀ ਕਹਿੰਦੇ ਪਰਾ ਪਸੰਤੀ ਮਧਮਾ ਬੈਖਰੀ ਇਹ ਸ਼ੂਭਾਸਿ ਸਾਹਿਬ ਕਹਿੰਦੇ ਨੇ ਕਿ ਜੋਜੀ ਹੋਏ ਸੋ ਉਗਵੇ ਮੌਕਾ ਕੇ ਆਵਾ ਜਿਹੜਾ ਬੰਦਾ ਇੰਜ ਕਹਿ ਦਿੰਦਾ ਵੀ ਮਿੱਤਰਾ ਬੁਰਾ ਨਾ ਮਰਾਈ ਅਵੇਂ ਮੇਰੇ ਮੂੰਹੋਂ ਨਿਕਲ ਗਏ ਮੇਰੇ ਅੰਦਰ ਨਹੀਂ ਸੀ ਗੁਰਨਾਣੇ ਕਹਿੰਦੇ ਨੇ ਅੰਦਰ ਨਹੀਂ ਸੀ ਤਾਂ ਮੂੰਹੋਂ ਨਿਕਲ ਵੀ ਨਹੀਂ ਸਕਦਾ ਉਠਦੀ ਤੇ ਦੰਨ ਨਾਭੀ ਤੋਏ ਹਿਰਦੇ ਤੱਕ ਪਹੁੰਚਦੀ ਏ ਗੰਠ ਤੱਕ ਪਹੁੰਚਦੀ ਏ ਜ਼ਬਾਨ ਬਿਆਨ ਕਰਦੀ ਬਰਾ ਪਸੰਤੇ ਮਧਮਾ ਬੈਖਰੀ ਜਦ ਵੀ ਬੋਲਣ ਦਾ ਮਨ ਦੇਚ ਪੁਰਨਾ ਹੁੰਦਾ ਕੁਛ ਵੀ ਬੋਲੀਏ ਪਵਨ ਨਾਭੀ ਨਲ ਟਕਰੰਦੀ ਨਾਭੀ ਥੋੜੀ ਜਿਹੀ ਖੁੱਲਦੀ ਹੈ ਆਵਾਜ਼ ਉੱਠਦੀ ਹੈ ਜਿਵੇਂ ਸ਼ੈਣਾਈ ਫੋਕਣ ਨਾਲ ਵੱਜਦੀ ਹਿਰਦੇ ਤੱਕ ਪਹੁੰਚ ਕੇ ਅਕਸ਼ਰ ਮਿਲਦੇ ਨੇ ਕੰਠ ਤੱਕ ਪਹੁੰਚ ਕੇ ਪੂਰਾ ਵਾਕ ਬਣ ਜਾਂਦਾ ਹੈ ਜ਼ਬਾਨ ਬਿਆਨ ਕਰ ਦਿੰਦੀ ਹੋਣ ਜ਼ਬਾਨ ਨੇ ਜਿਹੜੀ ਧੁਨ ਬਾਹਰ ਪ੍ਰਗਟ ਕੀਤੀ ਹੈ ਇਹਨੂੰ ਸੁਣਨਾ ਇਸੇ ਧੁਨ ਨੂੰ ਵਾਪਸ ਲੈ ਜਾਣਾ ਧੁਨੀ ਤੱਕ ਤਾਂ ਕਿ ਨਾਭੀ ਪੂਰੀ ਖੁੱਲ੍ਹੇ ਹੁਣ ਇਹ ਜਿਹੜੀ ਦੋਨ ਵਾਰ ਪ੍ਰਗਟ ਹੋਈਏ ਇਹਨੂੰ ਅੰਦਰ ਲੈ ਜਾਈਏ ਤੋ ਕੰਨਾ ਦੇ ਰਾਹੀਂ ਅੰਦਰ ਜਾਏਗੀ ਗਾ ਵੀਏ ਸੁਣੀਏ ਮਨ ਰੱਖੀਏ ਬਾਪ ਇਹ ਇਤਨਾ ਔਖਾ ਕੰਮ ਹੈ ਕਰਕੇ ਦੇਖਣਾ ਨਹੀਂ ਉਸ ਨਹੀਂ ਕਰ ਸਕੋਗੇ ਇਸੇ ਨੂੰ ਮੇਰੇ ਪਾਤਸ਼ਾਹ ਨੇ ਕਿਹਾ ਆਖਣ ਔਖਾ ਸਾਚਾਣਾ ਬਾਕੀ ਜਿਹੜਾ ਕੰਮ ਆਉਂਦਾ ਹੈ ਤੇ ਬੱਚੇ ਵੀ ਕਰ ਸਕਦੇ ਨੇ ਲੋਗਨ ਆਰਾਮ ਖਿਲਾਉਣਾ ਜਾਣਾ ਖਿਡੌਣਿਆਂ ਦੀ ਖੇਡ ਠੀਕ ਹੈ ਖਿਡੌਣਿਆਂ ਦੀ ਖੇਡ ਵੀ ਚਾਹੀਦੀ ਬੱਚੇ ਨੂੰ ਪਰ ਕੋਈ ساری ਜ਼ਿੰਦਗੀ ਬੱਚਾ रह ਜਾਏ ਬੋਨਾ ਰਹਿ ਜਾਏ ਸਰੀਰ ਦਾ ਵਿਕਾਸ ਹੀ ਨਾ ਹੋਵੇ ਠੀਕ ਹੈ ਸ਼ਰਾ ਵੀ ਚਾਹੀਦੀ ਹੈ ਕਰਮ ਕਾਂਡ ਵੀ ਚਾਹੀਦਾ ਹੈ ਪਰ ساری ਜ਼ਿੰਦਗੀ ਕਰਮ ਕਾਂਡੇ ਚ ਹੀ ਫਸਿਆ ਹੋਇਆ ਹੈ ਇਹ ਤੇ ਬੋਨਾ ਰਹਿ ਗਿਆ ਇਹ ਤੇ ਉੱਚਾ ਨਹੀਂ ਉਠਿਆ ਧਾਰਮਿਕ ਜਗਤ ਦੇਖ ਤੁਸੀਂ ਦੇਖੋਗੇ ਇੱਕ ਕਦ ਉੱਚਾ ਉੱਠਦਾ ਹੈ ساری ਜ਼ਿੰਦਗੀ ਲੋਕਾਂ ਦੀ ਕਰਮ ਕਾਂਡ ਵਿੱਚ ਹੀ ਰਹਿ ਜਾਂਦੇ ਬੋਨੇ ਦੇ ਬੋਨੇ ਮਹਾਨ ਨਹੀਂ ਹੁੰਦੇ ਇਹ ਕੰਮ بڑا ਔਖਾ ਹੈ ਜ਼ਬਾਨ ਨੇ ਜਿਸ ਧੁਨ ਨੂੰ ਬਾਹਰ ਪ੍ਰਗਟ ਕੀਤਾ ਹੈ ਉਹਨ ਇਸ ਧੁਨ ਨੂੰ ਅੰਦਰ ਲੈ ਜਾਣਾ ਇਹ ਸਹੀ ਧੁਨ ਦੇਖ ਧਿਆਨ ਜੋੜਨਾ ਹੈ ਸੁਣਨਾ ਧੁਨੋਂ ਮੇਂ ਧਿਆਨ ਧਿਆਨ ਨੇ ਜਾਣਿਆ ਗੁਰਮੁਖ ਅਕਥ ਕਹਾਣੀ ਵਾਹਿਗੁਰੂ ਵਾਹਿਗੁਰੂ ਜੋ ਰਸਨਾ ਉਚਾਰਨ ਕਰ ਰਹੀ ਹੈ ਇਹਨੂੰ ਮਨ ਸੁਣੇ ਅਗਰ ਇਹ ਧੋਨੇ ਵਾਪਸ ਕੰਠ ਤੱਕ ਆ ਗਈ ਹੈ ਐਸੇ ਮਨੁੱਖ ਦੀ ਜ਼ਬਾਨੋਂ ਵਾਹਿਗੁਰੂ ਆਖਦਿਆਂ ਰਸ ਆਣ ਲੱਗ ਪਏਗਾ ਐਸੇ ਮਨੁੱਖ ਬਾਰੇ ਗੁਰਬਾਣੀ ਕਹਿੰਦੀ ਹੈ ਪ੍ਰਮਾਤਮਾ ਭਾਵੇਂ ਹਿਰਦੇ 'ਚ ਨਹੀਂ ਵਸਿਆ ਪਰ ਇਹਦੀ ਰਸਨਾ ਤੇ ਵਸ ਗਿਆ ਪ੍ਰਭ ਜੀ ਬਸੇ ਸਾਦ ਕੀ ਰਸਨਾ ਨਾਨਕ ਜਨਕਾ ਦਾਸਨ ਦਸ ਤੇ ਜੀ ਦੀ ਜ਼ਬਾਨ ਤੇ ਵਸ ਗਏ ਤੇ ਜੀ ਦੀ ਜ਼ਬਾਨ ਤੇ ਵਸ ਗਏ ਭੋਜਨ ਦੀ ਬੁਰਕੀ ਜ਼ਬਾਨ ਤੇ ਰੱਖ ਦੇਗੇ ਰਸਤੇ ਆਉਂਦਾ ਭਾਵੇਂ ਕੰਠ ਤੋਂ ਥੱਲੇ ਨਹੀਂ ਗਈ ਭਾਵੇਂ ਜੇ ਭੁੱਖ ਨਹੀਂ ਮਿਟੇਗੀ ਸਵਾਦ ਆ ਗਿਆ ਪਹਿਲੇ ਜ਼ਬਾਨ ਤੇ ਢੋਂ ਵਸ ਗਈ ਹੈ ਕੰਠ ਤੱਕ ਗੈਰੀ ਚਲੀ ਗਈ ਹੈ ਕਿਨੂੰ ਇੰਜ ਕਹਿੰਦੇ ਨੇ ਇਹਦੀ ਰਸਨਾ ਤੇ ਪ੍ਰਭੂ ਵਸ ਗਿਆ ਕਿਉਂ ਇਹ ਵਾਹਿਗੁਰੂ ਆਖਦਾ ਹੈ ਆਖਦੇ ਇਸ ਨੂੰ ਰਸ ਮਿਲਣ ਲੱਗ ਪਿਆ ਇਹ ਬਾਣੀ ਹੁਣ ਪੜਦਾ ਨਹੀਂ ਜਪਦਾ ਹੈ ਬਾਣੀ ਜਪਣਾ ਕੀ ਹੈ ਜ਼ਬਾਨ ਉਚਾਰਨ ਕਰੇ ਮਨ ਸੁਣੇ ਪੜਨ ਦਾ ਲਾਭ ਹੈ ਬਾਣੀ ਕੰਠ ਹੋ ਸਕਦੀ ਹੈ ਅਰਥ ਬੋਧ ਦਾ ਪਤਾ ਚੱਲ ਸਕਦਾ ਹੈ ਕਿਹੜੇ ਪਾਤਸ਼ਾਹ ਦੀ ਬਾਣੀ ਹੈ ਲੇਕਿਨ ਪੜਨ ਲੱਗੇ ਤਾਂ ਧਿਆਨ ਬਾਹਰ ਹੋਵੇਗਾ ਬਾਣੀ ਅੰਦਰ ਨਹੀਂ ਜਾਏਗੀ ਇਸ ਵਾਸਤੇ ساری ਜ਼ਿੰਦਗੀ ਪੜਨ ਵਾਲੇ ਵੀ ਕਿਸੇ ਹੱਦ ਤੱਕ ਉੱਥੇ ਦੇ ਉੱਥੇ ਹੀ ਰਹਿੰਦੇ ਹਨ ਪਰਿਵਰਤਨ ਨਹੀਂ ਆਉਂਦਾ ਤਬਦੀਲੀ ਨਹੀਂ ਆਉਂਦੀ ਸੁਣ ਲੈ ਜ਼ਬਾਨ ਬਾਣੀ ਉਚਾਰਨ ਕਰ ਰਹੀ ਹੈ ਗੁਰੂ ਦੀ ਮਨ ਸੁਣ ਰਿਹਾ ਹੈ ਕਿ ਬਾਣੀ ਜਪੀ ਜਾ ਰਹੀ ਹੈ ਜਪ ਮੰਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਬਖਾਣੇ ਬਾਣੀ ਦਾ ਜਪ ਵੀ ਸਿਮਰਨ ਇਸ ਲੰਬੇ ਚੌੜੇ ਚੱਕਰੇ 'ਚ ਨਾ ਪੈ ਜਾਣਾ। ਅਗਰ ਬਾਣੀ ਜਪੀ ਜਾ ਰਹੀ ਏ ਇਹ ਸਿਮਰਨ ਹੈ ਤੇ ਜਪਣਾ ਕੀ ਹੈ ਜ਼ਬਾਨ ਉਚਾਰਨ ਕਰੇ ਮਨ ਸੁਣੇ। ਥੋੜਾ ਜੱਬ ਬੜਾ ਲਾਭਕਾਰੀ ਹੈ ਬਹੁਤਾ ਪੜਨਾ ਕੋਈ ਲਾਭਕਾਰੀ ਨਹੀਂ ਵੱਤ ਤੋ ਇਤਨਾ ਲਾਭਕਾਰੀ ਹੋ ਸਕਦਾ ਬਾਣੀ ਯਾਦ ਹੋ ਸਕਦੀ ਏ ਬਾਣੀ ਦਾ ਪਤਾ ਚੱਲ ਸਕਦਾ ਕਿਹੜੇ ਅੰਗ ਤੇ ਕਿਹੜੇ ਪਾਤਸ਼ਾਹ ਦੀ। ਮਨੁੱਖ ਦੀ ਜ਼ਿੰਦਗੀ 'ਚ ਕੋਈ ਤਬਦੀਲੀ ਨਹੀਂ ਆਈ। ਪਲਟਾ ਆਏਗਾ ਸੁਣਦੇ ਅਗਰ ਇਹ ਧੁਨ ਵਾਪਸ ਜਾਣ ਲੱਗ ਪਈਏ ਧਿਆਨ ਥੋੜਾ ਗਹਿਰਾ ਜਾਣ ਲੱਗ ਪਿਆ ਧਿਆਨ ਤੇ ਸਵਾਰੋ ਕੇ ਧੁਨ ਕੰਠ ਤੱਕ ਆ ਗਈਏ ਐਸੇ ਮਨੁੱਖ ਨੂੰ ਰਸ ਆਵੇਗਾ ਆਨੰਦ ਆਵੇਗਾ ਅਗਰ ਰਚਨਾ ਤੇ ਇਸ ਤਰ੍ਹਾਂ ਦਾ ਰਸ ਵਸ ਗਿਆ ਤਾਂ ਐਸਾ ਮਨੁੱਖ ਕਈ ਵਾਰ ਜੋ ਕੁਝ ਬੋਲ ਲਾ ਹੋ ਵੀ ਜਾਂਦਾ ਹੈ ਇਸ ਵਾਸਤੇ ਧਾਰਮਿਕ ਜਗਤ ਦੇ ਚ ਐਸੇ ਮਨੁੱਖ ਨੂੰ ਸਾਵਧਾਨ ਕੀਤਾ ਜਾਂਦਾ ਹੈ ਅਰਲ ਬਰਲ ਨਾ ਬੋਲਣ ਤੇਰਾ ਵਿਅਰਥ ਬੋਲਿਆ ਕਿਸੇ ਦੀ ਜ਼ਿੰਦਗੀ ਤਬਾਹ ਕਰ ਦੇਗਾ ਐਸਾ ਹੋ ਜਾ ਰਸਨਾ ਤੇ ਜੋ ਵਸ ਗਿਆ ਰਸਨਾ ਸ਼ਕਤੀਸ਼ਾਲੀ ਹੋ ਜਾਂਦੀ ਹੈ ਬਾਣੀ ਦੇ ਵਿੱਚ ਬੜੀ ਬਰਕਤ ਤੇ ਤਾਕਤ ਆ ਜਾਂਦੀ ਕਰਮਖੰਡ ਕੀ ਬਾਣੀ ਜੋਰ ਇਸ ਜੋਰ ਵਾਲੀ ਹੋ ਜਾਂਦੀ ਹੈ ਤਾਕਤ ਵਾਢੀ ਹੋ ਜਾਂਦੀ ਹੈ ਬੜਾ ਲੰਬਾ ਚੌੜਾ ਨਿਖੇੜ ਹੈ ਗੁਰੂਗੰਨ ਸਾਹਿਬ ਜੀ ਮਹਾਰਾਜ ਅਗਰ ਧਿਆਨ ਸਾਧਨਾ ਕਰਦੇ ਆਂ ਤਾਂ ਧਿਆਨ ਹੋਰ ਗਹਿਰਾ ਚਲਾ ਗਿਆ ਹੈ ਹਿਰਦੇ ਤੱਕ ਚਲਾ ਗਿਆ ਹੈ ਉਹ ਧੁਨ ਹਿਰਦੇ ਤੱਕ ਚਲੀ ਗਈ ਹੈ ਐਸਾ ਮਨੁੱਖ ਬ੍ਰਹਮੰਡ ਦੇ ਜੋ ਅਨਾਹਦ ਨਾਦ ਹੈ ਉਹਨੂੰ ਸੁਣਨ ਲੱਗ ਪਵੇਗਾ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਅਨਹਦੀਆਂ ਸ਼ੈਨਾਈਆਂ ਅਨਹੱਦ ਦੇ ਵਾਗੇ ਆਹਤ ਅਨਾਹਦ ਦੋ ਤਰ੍ਹਾਂ ਦੇ ਸ਼ਬਦ ਆਹਤ ਕਹਿੰਦੇ ਨੇ ਝੋਟਣਾ ਜੇ ਇਹਨੇ ਤੇ ਆਹਤ ਪਹੁੰਚਾ ਦਿੱਤੀ ਝੋਟ ਪਹੁੰਚਾ ਦਿੱਤੀ ਆਵਾਜ਼ ਜਿਹੜੀ ਦੋ ਚੀਜ਼ਾਂ ਦੇ ਝੋਟ ਤੋਂ ਪੈਦਾ ਹੋਏ ਜੋ ਸਾਡੇ ਕੰਨ ਸੁਣਦੇ ਨੇ ਤੇ ਆਹਤ ਸ਼ਬਦ ਹੈ ਵਾਹਿਗੁਰੂ ਵਾਹਿਗੁਰੂ ਜੀ ਜੋ ਉਚਾਰਨ ਕਰਦੇ ਆ ਆਹਤ ਸ਼ਬਦ ਇਹ ਪਵਨ ਨਾਭੀ ਨਾਲ ਟਕਰੰਦੀ ਧੁਨ ਪੈਦਾ ਹੁੰਦੀ ਹੈ ਆਹਤ ਸ਼ਬਦ ਹੈ ਝੋਟ ਤੋਂ ਪੈਦਾ ਹੁੰਦਾ ਹੈ ਪੱਥਰ ਨਾਲ ਪੱਥਰ ਟਕਰਾਵੇ ਪਵਨ ਦਰਖਤਾਂ ਨਾਲ ਟਕਰਾਵੇ ਪਾਣੀ ਪਥਰਾ ਨਾਲ ਟਕਰਾਵੇ ਧਾਤੂ ਨਾਲ ਧਾਟੂ ਟਕਰਾਵੇ ਸੋਨੇ ਨਾਲ ਸੋਨਾ ਟਕਰਾਈ ਲੋਹੇ ਨਾਲ ਲੋਹਾ ਟਕਰਾਈ ਟਕਰਾਉ ਤੋਂ ਜਿਹੜੀ ਆਵਾਜ਼ ਜਿਵੇਂ ਦੋ ਹੱਥਾਂ ਨਾਲ ਡਾਡੀ ਵੱਜਦੀ ਏ ਇਹਨੂੰ ਆਹਤ ਸ਼ਬਦ ਕਹਿੰਦੇ ਹਨ ਅਨਾਹਦ ਜੋ ਸਾਰੇ ਬ੍ਰਹਿਮੰਡ ਦੇ ਵਿੱਚ ਮੌਜੂਦ ਹੈ ਛੁੱਟ ਕਰਕੇ ਉਹ ਸ਼ਬਦ ਨਹੀਂ ਹੈ ਪਰਮਾਤਮਾ ਦੀ ਆਵਾਜ਼ ਹੈ ਬ੍ਰਹਿਮੰਡ ਦੇ ਵਿੱਚ ਗੂੰਜ ਰਹੀ ਹੈ ਸੁਣਾਈ ਕਿਉਂ ਨਹੀਂ ਦਿੰਦੀ ਮਨ ਚੁੱਪ ਕਰੇ ਤੇ ਸੁਣਾਈ ਦਿੰਦੀ ਇਸੇ ਨੂੰ ਕਿਹਾ ਹੈ ਬਾਜੇ ਨਾਦ ਅਨੇਕ ਅਸੰਖਾਂ ਕਹਤੇ ਵਾਵਣ ਹਾਰੇ ਕਹਤੇ ਰਾਗ ਪਰਿਸ਼ੰ ਕਈਨ ਕਹਤੇ ਗਾਵਣ ਹਾਰੇ ਉਹ ਆਵਾਜ਼ ਸੰਗੀਤਮਈਏ ਗੀਤਮਈਏ ਭਗਤ ਸੁਣ ਕੇ ਬਿਸਮਾਹ ਦੇ ਚਲੇ ਜਾਂਦੇ ਹਨ ਆਹਤ ਦੋ ਚੀਜ਼ਾਂ ਦੇ ਟਕਰਾਓ ਤੋਂ ਅਨਾਹਦ ਜੋ ਬ੍ਰਹਿਮੰਡ ਦੇ ਵਿੱਚ ਵਿਆਪਕ ਹੈ ਆਵਾਜ਼ ਦੂਰ ਕਿਉਂ ਜਾਉ ਸਹਿਸ ਸਹਿਜੇ ਸਹਿਜੇ ਨੇੜੇ ਆ ਰਹੀ ਉਹ ਕਿਹੜੇ ਅਨਸਾਰਾ ਬ੍ਰਹਿਮੰਡ ਆਵਾਜ਼ ਤੋਂ ਪੈਦਾ ਹੋਇਆ ਧੁਨ ਤੋਂ ਪੈਦਾ ਹੋਇਆ ਧਮਾਕੇ ਤੋਂ ਪੈਦਾ ਹੋਇਆ ਕਿਸੇ ਨੂੰ ਤਾਂ ਫਿਰ ਇਸ ਦਾ ਜ਼ਿਕਰ ਕਰਾਂਗੇ ਉਹ ਮੰਨਣ ਲੱਗ ਪੈਣੇ ਉਤਪਤ ਪਰਲੇ ਸ਼ਬਦੇ ਹੋਵੇ ਗੁਰਬਾਣੀ ਤੇ ਕਹਿ ਰਹੀ ਹੈ ਇਹ ਉਤਪਤੀ ਸ਼ਬਦ ਤੋਂ ਹੈ ਧੁਨ ਤੋਂ ਹੈ ਬ੍ਰਹਿਮੰਡ ਦੀ ਸਿਰਜਣਾ ਧੁਨ ਤੋਂ ਹੈ ਔਰ ધੰਤ ਸ਼ਬਦ ਆਇਆ ਹੈ ਤਾਂ ਫਿਰ ਬ੍ਰਹਮੰਡ ਦੇ ਵਿੱਚ ਧੰਨ ਮੌਜੂਦ ਹੈ ਜੈਸੇ ਮਾਂ ਬਾਪ ਤੋਂ ਇਹ ਸ਼ਰੀਰ ਆਇਆ ਹੈ ਤਾਂ ਸ਼ਰੀਰ ਵਿੱਚ ਮਾਂ ਬਾਪ ਦੀ ਅੰਸ਼ ਮੌਜੂਦ ਹੈ ਮਹਾਰਾਜ ਕਹਿੰਦੇ ਨੇ ਪੁਰਖ ਮੇ ਨਾਰ ਨਾਰ ਮੇ ਪੁਰਖਾ ਬੂਝੋ ਬ੍ਰह्म ਗਿਆਨੀ ਰਾਮਕਲੀ ਮੱਲਾ ਪੈਨਾ ਪੁਰਸ਼ ਦੇ ਅੰਦਰ ਇਸਤਰੀ ਹੈ ਇਸਤਰੀ ਦੇ ਅੰਦਰ ਪੁਰਸ਼ ਹੈ ਮਾਂ ਬਾਪ ਤੋਂ ਸ਼ਰੀਰ ਆਇਆ ਦੋਵਾਂ ਦੀ ਅੰਸ਼ ਸ਼ਰੀਰ ਵਿੱਚ ਮੌਜੂਦ ਹੈ ਪੁਰਸ਼ ਇਸ ਵਾਸਤੇ ਪੁਰਸ਼ ਹੈ ਪਿਤਾ ਦੀਨਸ ਜ਼ਿਆਦਾ ਮਾਨ ਦੀ ਇਕੱਟ ਹੈ। ਇਸਤਰੀ ਸਵਾਸਤੇ ਇਸਤਰੀ ਹੈ ਮਾਨ ਦੀਨਸ ਜ਼ਿਆਦਾ ਪਿਤਾ ਦੀ ਇਕੱਟ ਹੈ। ਮਾਤਰਾ ਦਵੇ ਦੇ ਨੂੰ ਕਹਿੰਦੇ ਨੇ ਮਾਤਰਾ ਦਵੇ। ਇਹ ਮਾਤਰਾ ਕਈ ਦਫਾ ਪ੍ਰਾਕ੍ਰਿਤਿਕ ਨਿਯਮ ਦੇ ਮੁਤਾਬਕ ਗਠਵਤ ਜਾਂਦੀ ਹੈ। ਬੇਸ਼ਤਰ ਪੁਰਸ਼ ਇਸਤਰੀ ਹੁੰਦੇ ਦੇਖੇ ਗਏ ਨੇ ਇਸਤਰੀ ਪੁਰਸ਼ ਹੁੰਦੀ ਦੇਖੀ ਗਈ। ਚੱਕਰਚੇਨ ਬਦਲਦੇ ਦੇਖੇ ਗਏ। ਔਰ ਐਸੇ ਘਰ ਹਮ ਬਹੁਤ ਬਸਾਏ ਜਬ ਹਮ ਰਾਮ ਗਰਵ ਹੋਇਆ ਕਬੀਰ ਕਹਿੰਦੇ ਨੇ ਇਸ ਤਰ੍ਹਾਂ ਦੇ ਘਰ ਮੈਂ ਕਈ ਵਸਾਏ ਨੇ ਕਈਆਂ ਦਾ ਪਿਓ ਬਣਿਆ ਕਈਆਂ ਦਾ ਪੁੱਤਰ ਬਣਿਆ ਕਈਆਂ ਦਾ ਪਤੀ ਬਣਿਆ ਕਈਆਂ ਦੀ ਪਤਨੀ ਬਣੀ ਹੈਰਾਨਗੀ ਹੋਵੇਗੀ ਇਹ ਕੀ ਆਖ ਰਹੇ ਨੇ ਇੱਕ ਦੂਜੇ ਦੀ ਵਿਪਰੀਤ ਕਾਸ਼ਿਸ਼ ਦੇ ਵਿੱਚ ਇਸਤਰੀ-ਪੁਰਸ਼ ਜੀਵਦੇ ਨੇ ਪੁਰਸ਼ ਦੇ ਅੰਦਰ ਪੁਰਸ਼ ਦੀ ਕਾਸ਼ਿਸ਼ ਨਹੀਂ ਆਉਂਦੀ ਇਸਤਰੀ ਦੀ ਆਉਂਦੀ ਹੈ ਇਸਤਰੀ ਦੇ ਅੰਦਰ ਇਸਤਰੀ ਦੀ ਕਾਸ਼ਿਸ਼ ਨਹੀਂ ਆਉਂਦੀ ਪੁਰਸ਼ ਦੀ ਆਉਂਦੀ ਹੈ ఏ పురుషై పేతా హై పేరా హై పతి హై చై పుత్ర హై నారీ دے اندر కషిష్ పురుష دی ਆਉਂਦੀ హై పురుష دے اندر కషిష్ నారీ دی ਆਉਂدی گی నారీ చై ماں హై పత్ని హై بہن హై یا لڑకియే دی బాలకને యాں کو جیسے باپ پیارا پای کو ଅତ ଭାଇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨਾ 마ସୂਮ ਕੰਨਿਆਂ ਨੂੰ ਪਿਤਾ ਚੰਗਾ ਲੱਗਦਾ ਹੈ ਪਿਓ ਚੰਗਾ ਲੱਗਦਾ ਹੈ ਵਿਪਰੀਤ ਦੀ ਕਸ਼ਿਸ਼ ਉਹ ਮਾਂ ਦੀ ਤਰਫ ਇਤਨੀ ਨਹੀਂ ਲਪਕਦੀ ਪਰ ਉਹਦੀ ਤਰਫ ਲਪਕਦੀ ਬਾਲ ਕਨਿਆ ਕੋ ਜੈਸੇ ਬਾਪ ਪਿਆਰਾ ਬਾਹੀ ਕੋ ਅਤ ਭਾਈ خیر ਮੁਖਤਸਰ ਮੈਂ ਅਰਜ਼ ਕਰਾਂ ਵਿਪਰੀਤ ਦੀ ਕشش ਹੈ ਕਿਛ ਵਿਪਰੀਤ ਦੀ ਹੈ ਔਰ ਵਿਪਰੀਤ ਦੀ ਜੇ ਕشش ਹੈ ਤਾਂ ਧਾਰਮਿਕ ਗਿਆਨ ਕਹਿੰਦਾ ਹੈ ਪੁਰਸ਼ ਮਰ ਕੇ ਅਕਸਰ ਅਗਲਾ ਜੋ ਜਨਮ ਪ੍ਰਾਪਤ ਕਰੇਗਾ ਨਾਰੀ ਦਾ ਨਾਰੀ ਮਰ ਕੇ ਅਗਲਾ ਜਨਮ ਪੁਰਸ਼ ਦਾ ਪ੍ਰਾਪਤ ਕਰੇਗੀ ਅਗਰ ਕੋਈ ਪੁਰਸ਼ ਸਹੀ ਢੰਗ ਨਾਲ ਜੀਵੇ ਹੈ ਢੰਗ ਨਾਲ ਜੀਵੇ ਬਿਰਧ ਹੁੰਦੇ ਆਉਂਦੇ ਆਉਣ ਜਨਾਰੀ ਵਜੈਸਾ ਹੋ ਜਾਂਦਾ ਉਹਦੇ ਸੁਭਾਅ ਵਿੱਚ ਕੋਮਲਤਾ ਆ ਜਾਂਦੀ ਹੈ ਬਰਦਾਸ਼ਟ ਦਾ ਮਾਦ ਆ ਜਾਂਦਾ ਹੈ ਅਗਰ ਇੱਕ ਇਸਤਰੀ ਢੰਗ ਨਾਲ ਜੀਵੀ ਹੈ ਸਹੀ ਢੰਗ ਨਾਲ ਜੀਵੀ ਹੈ ਬਿਰਧ ਹੁੰਦੇ ਆਉਂਦੇ ਆ ਪੁਰਸ਼ ਜੈਸੀ ਹੋ ਜਾਂਦੀ ਹੈ ਪਕੜ ਜਕੜ ਵੱਧ ਜਾਂਦੀ ਹੈ ਸੁਭਾਅ ਵਿੱਚ ਸਖਤੀ ਆ ਜਾਂਦੀ ਹੈ ਬੋਲਾਂ ਵਿੱਚ ਕਠੋਰਤਾ ਵੀ ਆ ਜਾਂਦੀ ਹੈ ਮਨੋਵਿਗਿਆਨ ਐਸਾ ਕਹਿੰਦਾ ਹੈ ਧਾਰਮਿਕ ਗਿਆਨ ਵੀ ਇਹ ਕਹ ਰਿਹਾ ਹੈ ਪੁਰਖ ਮੇਨਾਰ ਨਾਰਮੇ ਪੁਰਖਾ ਬੂਝੋ ਬ੍ਰਹਮ ਗਿਆਨੀ ਮਾਂ ਬਾਪ ਤੋਂ ਸਰੀਰ ਆਇਆ ਦੋਹਾਂ ਦੀ ਅਨਸਮਝੋਦ ਹੈ ਆਵਾਜ਼ ਤੋਂ ਸ਼ਬਦ ਤੋਂ ਇਹ ਸਾਰਾ ਬ੍ਰਹਿਮੰਡ ਆਇਆ ਹੈ ਬ੍ਰਹਿਮੰਡ ਦੇ ਸ਼ਬਦ ਮੌਜੂਦ ਹੈ ਵਿਆਪਕ ਹੈ ਉਹ ਸ਼ਬਦ ਅਨਾਹਦ ਹੈ ਝੋਟ ਨਾਲ ਨਹੀਂ ਹੈ ਵਿਆਪਕ ਹੈ ਬ੍ਰਹਿਮੰਡ ਦੇ ਵਿੱਚ ਉਹ ਸੰਗੀਤਮਈ ਹੈ ਗੀਤਮਈ ਹੈ ਧਿਆਨ ਹਿਰਦੇ ਤੱਕ ਪਹੁੰਚਦੇ ਆ ਵਾਹਿਗੁਰੂ ਦੀ ਧੁਨ ਹਿਰਦੇ ਤੱਕ ਪਹੁੰਚਦੇ ਆ ਮਨੁਖ ਇਸ ਅਨਾਹਦ ਨਾਦ ਨੂੰ ਸੁਣ ਲੈ ਵਾਜੇ ਨਾਦ ਅਨੇਕ ਅਨ ਸੰਖਾ ਕਿਸੇ ਨੂੰ ਅਨਹਦ ਵਾਜਾ ਕੇ ਚੇਤ ਅਚੇਤ ਮੂੜ ਮਨ ਮੇਰੇ ਬਾਜੇ ਅਨਹਦ ਵਾਜਾ ਭਗਤ ਕਬੀਰ ਹਰ ਦੂਜੇ ਤੀਜੇ ਸ਼ਬਦ ਵਿੱਚ ਅਨਾਹਦ ਨਾਦ ਦਾ ਜ਼ਿਕਰ ਹੈ ਬਿਨੁ ਅੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰ ਅਨਾਹਦ ਦੇਵਾਜ ਅਨਹਦ ਦੇਵਾਜ ਲੇਕਿਨ ਅਜੇ ਜਪ جاری ਹੈ ਵਾਹਿਗੁਰੂ ਉਚਾਰਨ ਹੋ ਰਿਹਾ ਹੈ ਇਹਨੂੰ ਸੁਣ ਰਿਹਾ ਹੈ ਸੁਣਨਾ ਇਤਨਾ ਗਹਿਰਾ ਹੈ ਕਿ ਆਵਾਜ਼ ਉਹ ਧੁਨ ਹਿਰਦੇ ਤੱਕ ਚਲੀ ਗਈ ਹੈ ਪ੍ਰੇਮ ਦਾ ਜਗਤ ਭਾਵਨਾ ਦਾ ਜਗਤ ਔਰ ਐਸਾ ਮਨੁੱਖ ਅਨਾਹਦ ਨਾਦ ਸੁਣਦਾ ਹੈ ਲੇਕਿਨ ਇਹ ਧੁਨ ਧੁਨੀ ਤੱਕ ਜਾਵੇ ਜਿਸ ਨਾਭੀ ਤੋਂ ਧੁਨ ਉਠੀ ਸੀ ਨਾਭੀ ਨੂੰ ਧੁਨੀ ਕਹਿੰਦੇ ਨੇ ਆਵਾਜ਼ ਉੱਥੋਂ ਉੱਠਦੀ ਹੈ ਹਿਰਦੇ ਤੱਕ ਪਹੁੰਚਦੀ ਹੈ ਕੰਠ ਤੱਕ ਪਹੁੰਚਦੀ ਹੈ ਜ਼ਬਾਨ ਬਰਾਬ ਬਿਆਨ ਕਰ ਦਿੰਦੀ ਹੈ ਇਹੀ ਧੁਨੀ ਵਾਪਸ ਜਾ ਕੇ ਧੁਨ ਧੁਨੀ ਨਾਲ ਟਕਰਾਵੇ ਹੋਰ ਗਹਿਰੀ ਚਲੀ ਗਈ ਹੈ ਇਹ ਧੁਨ ਨਾਭੀ ਨਾਲ ਟਕਰਾਈ ਹੈ ਨਾਭੀ ਪੂਰੀ ਖੁੱਲ ਜਾਂਦੀ ਹੈ ਜ਼ਬਾਨ ਬੰਦ ਹੋ ਜਾਂਦੀ ਹੈ ਜ਼ਬਾਨ ਵਾਹਿਗੁਰੂ ਵਾਹਿਗੁਰੂ ਨਹੀਂ ਕਰੇਗੀ ਹੁਣ ਹੁਣ ਇੱਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਬਹੁੜ ਜਨਮ ਨਾ ਐਸਾ ਮਨੁੱਖ ਸਮਾਧੀ ਨਹੀਂ ਨਾ ਹੋ ਜਾਂਦਾ ਐਸੇ ਮਨੁੱਖ ਨੂੰ ਕਹਿੰਦੇ ਨੇ ਕਪਾਟ ਖੁੱਲ ਗਏ ਨਾ ਵੀ ਖੁੱਲ ਗਏ ਆਜ ਕਾਲ ਖੁਲੇ ਤੇਰੀ ਗਾਂਠੜੀ